ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਵਾਹਿਗੁਰੂ। ਪਰ ਉਪਕਾਰੀ ਜਗ ਵਿਰਲੇ ਹੀ ਆਉਂਦੇ ਨੇ।
ਪਰ ਉਪਕਾਰੀ ਜਗ ਵਿਰਲੇ ਹੀ ਆਉਂਦੇ ਨੇ।
ਓ ਜਪਦੇ ਨੇ ਨਾਮ ਆਪ ਸਭ ਨੂੰ ਜਪਾਉਂਦੇ ਨੇ।
ਓ ਜਪਦੇ ਨੇ ਆਪ ਨਾਮ ਸਭ ਨੂੰ ਜਪਾਉਂਦੇ ਨੇ।
ਨਾਮ ਬਾਣੀ ਵਾਲੇ ਲੈਂਦੇ ਨੇ ਹੁਲਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਓ ਪਰ ਉਪਕਾਰੀ ਜਗ ਵਿਰਲੇ ਹੀ ਆਉਂਦੇ ਨੇ।
ਪਰ ਉਪਕਾਰੀ ਜਗ ਵਿਰਲੇ ਹੀ ਆਉਂਦੇ ਨੇ।
ਓ ਜਪਦੇ ਨੇ ਨਾਮ ਆਪ ਸਭ ਨੂੰ ਜਪਾਉਂਦੇ ਨੇ।
ਓ ਜਪਦੇ ਨੇ ਆਪ ਨਾਮ ਸਭ ਨੂੰ ਜਪਾਉਂਦੇ ਨੇ।
ਨਾਮ ਬਾਣੀ ਵਾਲੇ ਲੈਂਦੇ ਨੇ ਹੁਲਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ। ਤੇਰੀ
ਸ਼ਬਦ ਗੁਰੂ ਦੀ ਜਿਨ੍ਹਾਂ ਕੀਤੀ ਏ ਕਮਾਈ ਜੀ।
ਓ ਸ਼ਬਦ ਗੁਰੂ ਦੀ ਜਿਨ੍ਹਾਂ ਕੀਤੀ ਏ ਕਮਾਈ ਜੀ।
ਝੁਕਦੇ ਨੇ ਆ ਕੇ ਸਾਰੇ ਤਾਈਓ ਮਾਈ ਭਾਈ ਜੀ।
ਓ ਝੁਕਦੇ ਨੇ ਆ ਕੇ ਤਾਈਓ ਸਾਰੇ ਮਾਈ ਭਾਈ ਜੀ।
ਓ ਇੱਥੇ ਰਹਿਮਤਾਂ ਦੇ ਭਰੇ ਨੇ ਭੰਡਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਇੱਕ ਮਨ ਇੱਕ ਹੋ ਕੇ ਕੀਤੀ ਏ ਤਪੱਸਿਆ।
ਇੱਕ ਮਨ ਇੱਕ ਚਿੱਤ ਹੋ ਕੇ ਕੀਤੀ ਏ ਤਪੱਸਿਆ।
ਓ ਸੱਚਾ ਨਿਰੰਕਾਰ ਆ ਕੇ ਮਨ ਵਿੱਚ ਵਸਿਆ।
ਓ ਸੱਚਾ ਨਿਰੰਕਾਰ ਆ ਕੇ ਮਨ ਵਿੱਚ ਵਸਿਆ।
ਓ ਸੱਚਾ ਨਿਰੰਕਾਰ ਆ ਕੇ ਮਨ ਵਿੱਚ ਵਸਿਆ।
ਸੱਚਾ ਨਿਰੰਕਾਰ ਆ ਕੇ ਮਨ ਵਿੱਚ ਵਸਿਆ।
ਚਾਰੇ ਪਾਸੇ ਤਾਈਓ ਹੁੰਦੇ ਜੈ ਜੈਕਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਨਾਮ ਦਾ ਖਜ਼ਾਨਾ ਨਹੀਂ ਵੰਡਿਆਂ ਤੋਂ ਥੁੜਦਾ।
ਨਾਮ ਦਾ ਖਜ਼ਾਨਾ ਨਹੀਂ ਵੰਡਿਆਂ ਤੋਂ ਥੁੜਦਾ।
ਜੋ ਵੀ ਆਵੇ ਮਾਈ ਭਾਈ ਖਾਲੀ ਨਹੀਂ ਮੋੜਦਾ।
ਜੋ ਵੀ ਆਵੇ ਮਾਈ ਭਾਈ ਖਾਲੀ ਨਹੀਂ ਮੋੜਦਾ।
ਓ ਇੱਥੇ ਰਹਿਮਤਾਂ ਦੇ ਭਰੇ ਨੇ ਭੰਡਾਰੇ ਜੀ, ਧੰਨ ਬਾਬਾ ਸ਼੍ਰੀ ਚੰਦ ਜੀ।
ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ। ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਓ ਕਵੀਆਂ ਦਾ ਜਥਾ ਇੱਕ ਅਰਜ਼ ਗੁਜ਼ਾਰਦਾ।
ਕਵੀਆਂ ਦਾ ਜਥਾ ਇੱਕ ਅਰਜ਼ ਗੁਜ਼ਾਰਦਾ।
ਕੁਲਵੰਤ ਸੁਖਦੇਵ ਚਾਹੁੰਦੇ ਜਲਵਾ ਦੀਦਾਰ ਦਾ।
Kulwant Singh ਦੇਵ ਚਾਹੁੰਦੇ ਜਲਵਾ ਦੀਦਾਰ ਦਾ।
ਓ ਕੁਲਵੰਤ ਸੁਖਦੇਵ ਚਾਹੁੰਦੇ ਜਲਵਾ ਦੀਦਾਰ ਦਾ।
ਕੁਲਵੰਤ ਗੋਰਮੇਜ ਚਾਹੁੰਦੇ ਜਲਵਾ ਦੀਦਾਰ ਦਾ।
ਕਰੋ ਕਿਰਪਾ ਬਖਸ਼ੋ ਦੀਦਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।
ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ,
ਧੰਨ ਬਾਬਾ ਸ੍ਰੀ ਚੰਦ ਜੀ। ਤੇਰੀ ਕਰਨੀ ਤੋਂ ਜਾਵਾਂ ਬਲਹਾਰੇ ਜੀ, ਧੰਨ ਬਾਬਾ ਸ੍ਰੀ ਚੰਦ ਜੀ।